ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਜੋ ਧੀਰ ਮੱਲੀਆਂ ਦਾ ਪਰਿਵਾਰ ਸੀ, ਉਹ ਅੱਜ ਵੀ ਇੱਥੇ ਉਹਨਾਂ ਦੀ ਵੰਸ਼ ਵਿੱਚੋਂ ਕੁਝ ਲੋਕ ਰਹਿ ਰਹੇ ਨੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਅੱਜ ਵੀ ਜਿਹੜਾ ਗੁਰਦੁਆਰਾ ਥੰਮ ਸਾਹਿਬ ਆ, ਉਹਦੀ ਕੰਧ ਦੇ ਨਾਲ ਕੰਧ ਲਾ ਕੇ ਬੈਠੇ ਨੇ। ਆਪਾਂ ਵੇਖ ਸਕਦੇ ਹਾਂ ਜਿਹੜੀ ਇੱਧਰ ਟਰਾਲੀਆਂ ਜਾਂ ਕੁਝ ਹੋਰ ਸ਼ੈੱਡ ਨਜ਼ਰ ਆਉਂਦੇ ਨੇ, ਇਹ ਧੀਰ ਮੱਲੀਆਂ ਦੇ ਪਰਿਵਾਰ ਦੇ ਵਿੱਚੋਂ ਆ। ਤੇ ਇੱਧਰ ਗੁਰਦੁਆਰਾ ਥੰਮ ਸਾਹਿਬ ਗੁਰੂ ਅਰਜਨ ਸਾਹਿਬ ਜੀ ਨੇ ਜਿੱਥੇ ਥੰਮ ਲਾਇਆ ਸੀ ਉਹ ਗੁਰਦੁਆਰਾ। ਤੇ ਬਹੁਤ ਹੀ ਜਗ੍ਹਾ ਥੋੜ੍ਹੀ ਹੈ, ਜੇ ਇਹ ਜਗ੍ਹਾ ਮਿਲ ਜਾਵੇ ਤਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਹੋਰ ਵੀ ਵਧੀਆ ਹੋ ਸਕਦੀ। ਤੇ ਨਾਲ ਹੀ ਕਿਹਾ ਜਾਂਦਾ ਹੈ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਜਿਸ ਦੁਸ਼ਟ ਜਿਹੜਾ ਕਿ ਸਿੱਖਾਂ ਦੇ ਵਿੱਚ ਰਹਿ ਕੇ ਪੈਂਦੇ ਖਾਂ ਜਿਹੜਾ ਪਹਿਲਾਂ ਗੁਰੂ ਘਰ ਦਾ ਸੇਵਕ ਸੀ, ਤੇ ਉਹ ਜਿਹੜਾ ਸੀ ਮੁੜ ਕੇ ਗੁਰੂ ਘਰ ਦਾ ਹੀ ਵਿਰੋਧੀ ਹੋ ਗਿਆ, ਤੇ ਜਿਹੜਾ ਨਾਲ ਉਹਦਾ ਸਿਰ ਵੱਢਿਆ ਸੀ, ਤੇ ਉਹ ਹਥਿਆਰ ਜਿਹੜਾ ਵਾ ਜਾਂ ਉਹ ਸ਼ਸਤਰ ਜਿਹੜਾ ਆ ਕਹਿ ਸਕਦੇ ਹੋ ਕਿ ਉਹ ਅੱਜ ਵੀ ਇਸ ਪਰਿਵਾਰ ਦੇ ਕੋਲ ਹੈ, ਜਿਹੜਾ ਆਪਾਂ ਘਰ ਸਾਹਮਣੇ ਵੇਖ ਰਹੇ ਹਾਂ ਤੇ ਆਹ ਰੁੱਖ ਵੇਖ ਰਹੇ ਹਾਂ ਇਸ ਜਗ੍ਹਾ ਦੇ ਉੱਪਰ। ਤੇ ਨਾਲ ਹੀ ਕਿਹਾ ਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਗੁਰੂ ਗ੍ਰੰਥ ਸਾਹਿਬ ਜੀ ਜੋ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਅੰਕਿਤ ਕਰਵਾਈ ਸੀ ਬਾਣੀ ਸਾਰੀ, ਉਹ ਵੀ ਇਹਨਾਂ ਦੇ ਕੋਲ ਆ, ਇਸ ਘਰ ਦੇ ਵਿੱਚ ਜਿੱਥੇ ਆਪਾਂ ਦੇਖ ਰਹੇ ਹਾਂ ਸਾਂਭਿਆ ਆ ਇਹਨਾਂ ਦੇ ਕੋਲ। ਕੀ ਸਿੱਖਾਂ ਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਕੀ ਸਿੱਖਾਂ ਨੂੰ ਇਹ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇਹਨਾਂ ਕੋਲ ਲੈਣਾ ਨਹੀਂ ਚਾਹੀਦਾ? ਕੀ ਸ਼੍ਰੋਮਣੀ ਕਮੇਟੀ ਨੂੰ ਇਸ ਵਿਸ਼ੇ ਵੱਲ ਧਿਆਨ ਨਹੀਂ ਦੇਣਾ ਚਾਹੀਦਾ? ਕੀ ਸਤਿਕਾਰ ਕਮੇਟੀਆਂ ਨੂੰ ਇਸ ਵਿਸ਼ੇ ਵੱਲ ਵੇਖਣਾ ਨਹੀਂ ਚਾਹੀਦਾ ਕਿ ਉਹ ਸਾਡਾ ਗ੍ਰੰਥ ਜਿਹੜਾ ਵਾ ਮਿਲ ਜਾਵੇ? ਇਹ ਬਹੁਤ ਸਾਰੀ ਜਗ੍ਹਾ ਜਿਹੜੀ ਆਪਾਂ ਵੇਖ ਰਹੇ ਹਾਂ, ਇਹ ਉਹਨਾਂ ਪਰਿਵਾਰ ਦੇ ਕੋਲ ਆ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਕਰਤਾਰਪੁਰ ਜਲੰਧਰ ਨਜ਼ਦੀਕ ਜਲੰਧਰ, ਤੇ ਆ ਉਹਨਾਂ ਦਾ ਪਿਛਲੇ ਪਾਸੇ ਘਰ ਆ ਜੋ ਆਪਾਂ ਵੇਖ ਰਹੇ ਹਾਂ। ਇਹ ਜੋ ਆਪਾਂ ਪਿਛਲੇ ਪਾਸੇ ਵੇਖ ਰਹੇ ਹਾਂ ਜਗ੍ਹਾ ਜੋ ਲੋਕੇਸ਼ਨ ਨਜ਼ਰ ਆ ਰਹੀ ਹੈ ਸਾਨੂੰ, ਇਹ ਸਾਰੀ ਲੋਕੇਸ਼ਨ ਉਹਨਾਂ ਦੇ ਪਰਿਵਾਰ ਦੀ ਹੈ। ਉਹਨਾਂ ਕੋਲ ਇਹ ਸਾਰਾ ਉਹਨਾਂ ਦੀ ਜਗ੍ਹਾ ਹੈ ਅੱਜ ਵੀ। ਤੇ ਇੱਥੇ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸਰੂਪ ਜਿਹੜਾ ਇਹਨਾਂ ਦੇ ਕੋਲ ਆ। ਮੈਂ ਆਸ ਕਰਦਾ ਕਿ ਸਿੱਖ ਕੌਮ ਇਸ ਵਿਸ਼ੇ ਬਾਰੇ ਜ਼ਰੂਰ ਸੋਚੇ ਤਾਂ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਵਾ ਇੱਥੋਂ ਲਿਆ ਜਾ ਸਕੇ। ਇਹ ਨਾਲ ਹੀ ਹੈ ਬਿਲਕੁਲ ਗੁਰਦੁਆਰਾ ਥੰਮ ਸਾਹਿਬ ਦੇ ਨਜ਼ਦੀਕ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਇਹ ਇਹਨਾਂ ਦਾ ਪੁਰਾਤਨ ਘਰ ਜੋ ਆਪਾਂ ਇਹਦੇ ਵਿੱਚ ਵੇਖ ਰਹੇ ਹਾਂ, ਤੇ ਮੈਂ ਆਸ ਕਰਦਾ ਕਿ ਸਿੱਖ ਇਸ ਵਿਸ਼ੇ ਬਾਰੇ ਜ਼ਰੂਰ ਸੋਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।